ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬੈਂਕ ਆਫ ਕੈਨੇਡਾ ਤੋਂ ਵਿਆਜ ਦਰਾਂ ਨੂੰ ਹੋਰ ਘਟਾਉਣ ਦੀ ਉਮੀਦ, ਅੱਧੇ ਫੀਸਦੀ ਕਟੌਤੀ ਵਿਆਜ ਦਰ ਨੂੰ ਲਿਆਵੇਗੀ ਤਿੰਨ ਪੁਆਇੰਟ ਪੱਚੀ ਫੀਸਦੀ ਤੱਕ। ਸਰੀ ਤੋਂ ਛਿਆਲੀ ਸਾਲਾ ਅਵਤਾਰ ਸਿੰਘ ਚਾਹਲ ਮਿਸਿੰਗ, ਪੰਜ ਦਿਨ ਬੀਤ ਜਾਣ ਦੇ ਬਾਵਜੂਦ ਨਹੀਂ ਮਿਲੀ ਕੋਈ ਜਾਣਕਾਰੀ, ਡੈਲਟਾ ਪੁਲਿਸ ਵੀ ਭਾਲ 'ਚ ਜੁਟੀ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਜੈਟ ਫਿਊਲ ਦੀ ਢੋਆ ਢੁਆਈ ਲਈ ਜ਼ਿੰਮੇਵਾਰ ਕਾਮਿਆਂ ਨੇ ਹੜਤਾਲ ਦਾ ਨੋਟਿਸ ਕੀਤਾ ਜਾਰੀ, ਮੰਗਲਵਾਰ ਸਵੇਰ ਤੋਂ ਹੜਤਾਲ ਹੋਏਗੀ ਸ਼ੁਰੂ। ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਲੋਅਰ ਮੇਨਲੈਂਡ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਇਹ ਕਿਹਾ ਹੈ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਸਰੀ ਦੇ ਇੱਕ ਵਿਅਕਤੀ ਦੀ ਹੱਤਿਆ ਦੇ ਸਬੰਧ ਵਿੱਚ ਦੋ ਵਿਅਕਤੀਆਂ ਦੇ ਵਿਰੁੱਧ ਦੋਸ਼ਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਔਰ ਆਈ ਹਿੱਟ ਦੀ ਜਿਹੜੀ ਟੀਮ ਹੈ, ਉਹਨਾਂ ਨੇ ਉਸ ਸਮੇਂ ਅਠੱਤੀ ਸਾਲਾਂ ਕੈਨਥ ਥੋਮਸ ਦੀ ਹੱਤਿਆ ਬਾਰੇ ਇੱਕ ਅਪਡੇਟ ਵੀ ਜਾਰੀ ਕੀਤਾ, ਜੋ ਬਾਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਬਰਨਬੀ ਦੇ ਇੱਕ ਉਦਯੋਗਿਕ ਖੇਤਰ ਦੇ ਵਿੱਚ ਮ੍ਰਿਤਕ ਪਾਇਆ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਇਸ ਪਿਛਲੇ ਸ਼ਨੀਵਾਰ ਸੱਤ ਦਸੰਬਰ ਨੂੰ ਅਧਿਕਾਰੀਆਂ ਨੇ ਅਠੱਤੀ ਸਾਲਾ ਜੌਨ ਪੈਰੀ ਹਾਰਸ ਹਾਰਸਿਮ ਨੂੰ ਮੌਤ ਦੇ ਸਬੰਧ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਤੇ ਸਟਾਫ ਸਾਰਜੈਂਟ ਨੇ ਕਿਹਾ ਕਿ ਕਤਲੇਆਮ ਦੇ ਜਾਂਚਕਰਤਾਵਾਂ ਨੇ ਲੋੜੀਂਦੇ ਸਬੂਤ ਵੀ ਪ੍ਰਾਪਤ ਕੀਤੇ ਤੇ ਕੇਸ ਨੂੰ ਬੀਸੀ ਪ੍ਰੋਸੀਕਿਊਸ਼ਨ ਸਰਵਿਸ ਨੂੰ ਪੇਸ਼ ਕੀਤਾ, ਜਿਸ ਨੇ ਹਰਸਿਮ ਦੇ ਖਿਲਾਫ ਸੈਕੰਡ ਡਿਗਰੀ ਕਤਲ ਦਾ ਦੋਸ਼ ਲਗਾਇਆ। ਇੱਕ ਦੂਜਾ ਵਿਅਕਤੀ ਚੌਂਤੀ ਸਾਲਾਂ ਜੈਸੀ ਰਿਵਰ ਮਿਲਰ ਉਸ ਦੀ ਮੌਤ ਤੋਂ ਬਾਅਦ ਸ਼ਾਮਿਲ ਹੋਣ ਦੇ ਲਈ ਵੀ ਦ੍ਰਿੜ ਸੀ ਔਰ ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ ਬੀਸੀ ਪ੍ਰੋਸੀਕਿਊਸ਼ਨ ਸਰਵਿਸ ਨੇ ਮਿਲਰ ਦੇ ਖਿਲਾਫ ਮਨੁੱਖੀ ਅਵਸ਼ੇਸ਼ਾਂ ਦੀ ਬੇਇੱਜ਼ਤੀ ਦਾ ਵੀ ਦੋਸ਼ ਲਗਾਇਆ। ਦੋਵੇਂ ਵਿਅਕਤੀ ਆਪਣੀ ਅਗਲੀ ਅਦਾਲਤੀ ਪੇਸ਼ੀ ਦੀ ਉਡੀਕ ਦੇ ਵਿੱਚ ਹਿਰਾਸਤ ਦੇ ਵਿੱਚ ਨੇ, ਕਿਉਂਕਿ ਇਹ ਮਾਮਲਾ ਹੁਣ ਅਦਾਲਤਾਂ ਦੇ ਸਾਹਮਣੇ ਹੈ ਤੇ ਅਸੀਂ ਵਾਧੂ ਵੇਰਵੇ ਪ੍ਰਦਾਨ ਕਰਨ ਦੇ ਵਿੱਚ ਅਸਮਰਥ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਕੈਨਥ ਹੋਵ ਅਤੇ ਉਸਦੇ ਦੋਸਤਾਂ ਦੇ ਪਰਿਵਾਰ ਦੇ ਲਈ ਕੁਝ ਜਵਾਬ ਪ੍ਰਾਪਤ ਕਰਨ ਦੇ ਲਈ ਇੱਕ ਕਦਮ ਹੋਵੇ। ਤੇ ਉਸ ਦੀ ਮੌਤ ਦੇ ਸਮੇਂ ਪੁਲਿਸ ਨੇ ਸਾਂਝਾ ਕੀਤਾ ਕਿ ਉਹ ਭਰੋਸਾ ਕਰਦੇ ਨੇ ਕਿ ਹੱਤਿਆ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਹਾਲਾਂਕਿ ਉਹ ਪੀੜਤਾਂ ਨੂੰ ਲੋਅਰ ਮੇਨਲੈਂਡ ਡਰੱਗ ਵਪਾਰ ਦੇ ਨਾਲ ਜੁੜੇ ਹੋਣ ਦਾ ਭਰੋਸਾ ਨਹੀਂ ਕਰਦੇ ਸਨ। ਫੋਰਟਿਸ ਬੀਸੀ ਦਾ ਕਹਿਣਾ ਹੈ ਕਿ ਰਿਹਾਇਸ਼ੀ ਗੈਸ ਗਾਹਕਾਂ ਨੂੰ ਨਵੇਂ ਸਾਲ ਤੋਂ ਸ਼ੁਰੂ ਹੋਣ ਵਾਲੇ ਆਪਣੇ ਘਰੇਲੂ ਊਰਜਾ ਬਿੱਲਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਕੰਪਨੀ ਦਾ ਕਹਿਣਾ ਹੈ ਕਿ ਬੀਸੀ ਯੂਟਿਲਿਟੀ ਕਮਿਸ਼ਨ ਸੂਬੇ ਦੇ ਵਿੱਚ ਊਰਜਾ ਉਦਯੋਗਤਾਵਾਂ ਨੂੰ ਨਿਯੰਤਰਿਤ ਕਰਨ ਦੇ ਲਈ ਜ਼ਿੰਮੇਵਾਰ ਸਰਕਾਰੀ ਏਜੰਸੀ ਨੇ ਸਤਾਰਾਂ ਪੁਆਇੰਟ ਪੰਜ ਫੀਸਦੀ ਦਰ ਵਾਧੇ ਨੂੰ ਮਨਜ਼ੂਰੀ ਦਿੱਤੀ ਹੈ। ਦੋ ਹਜ਼ਾਰ ਪੱਚੀ ਦੇ ਪਹਿਲੇ ਅੱਧ ਦੇ ਵਿੱਚ ਦਰਾਂ ਦੁਬਾਰਾ ਬਦਲ ਸਕਦੀਆਂ ਨੇ, ਫੋਰਟਿਸ ਦਾ ਕਹਿਣਾ ਹੈ, ਕਿਉਂਕਿ B C U C Fortis ਦੇ ਰੇਟ ਸੈਟਿੰਗ ਫਰੇਮਵਰਕ ਦੀ ਸਮੀਖਿਆ ਕਰਦਾ ਹੈ, ਜਿਸ ਦਾ ਕਹਿਣਾ ਹੈ ਕਿ ਅੰਤਮ ਦਰਾਂ ਨੂੰ ਪ੍ਰਭਾਵਿਤ ਉਹ ਕਰ ਸਕਦੇ ਨੇ। ਕੰਪਨੀ ਨੇ ਕਿਹਾ ਹੈ ਕਿ ਦੋ ਹਜ਼ਾਰ ਪੱਚੀ ਦੀਆਂ ਦਰਾਂ ਦੇ ਵਿੱਚ ਊਰਜਾ ਦੀ ਸੁਰੱਖਿਆ ਤੇ ਭਰੋਸੇਮੰਦ ਸਪੁਰਦਗੀ ਨੂੰ ਸਮਰਥਨ ਦੇਣ ਦੇ ਲਈ ਲੋੜੀਂਦੇ ਕਈ ਪ੍ਰਵਾਨਿਤ ਤੇ ਮੁਕੰਮਲ ਹੋਏ ਪ੍ਰੋਜੈਕਟਾਂ ਦੇ ਵਿੱਚ ਨਿਵੇਸ਼ ਸ਼ਾਮਲ ਹਨ, ਜਿਸ ਦੇ ਵਿੱਚ inland gas upgrade, Gibson coastal transmission system, transmission integrity management ਸਮਰੱਥਾ ਤੇ ਪੋਟੋਲੋ ਗੈਸ ਲਾਈਨ ਰੀਪਲੇਸਮੈਂਟ ਪ੍ਰੋਜੈਕਟ ਸ਼ਾਮਿਲ ਹੈ। ਆਪਣੇ ਗਾਹਕਾਂ ਦੇ ਲਈ ਲਾਗਤਾਂ ਨੂੰ ਘਟਾਉਣ ਦੇ ਵਿੱਚ ਮਦਦ ਕਰਨ ਦੇ ਲਈ ਫੋਰਟਿਸ B C ਗਰਮੀਆਂ ਦੇ ਵਿੱਚ ਗੈਸ ਖਰੀਦਦਾ ਹੈ, ਜਦੋਂ ਕੀਮਤਾਂ ਘੱਟ ਹੁੰਦੀਆਂ ਨੇ, ਤੇ ਇਸ ਨੂੰ ਸਟੋਰ ਕਰਦੇ ਨੇ ਤਾਂ ਕਿ ਸਰਦੀਆਂ ਦੇ ਮਹੀਨਿਆਂ ਦੇ ਵਿੱਚ ਗਾਹਕਾਂ ਨੂੰ ਲੋੜ ਪੈਣ ਤੇ ਘੱਟ ਕੀਮਤ ਵਾਲੀ ਗੈਸ ਉਪਲਬਧ ਹੋਵੇ। ਇਸ ਤੋਂ ਇਲਾਵਾ ਫੋਰਟਿਸ B C ਲਾਗਤਾਂ ਨੂੰ ਹੋਰ ਆਫਸੈਟ ਕਰਨ ਦੇ ਲਈ ਕਿਸੇ ਵੀ ਵਾਧੂ ਗੈਸ ਨੂੰ ਮਾਰਕੀਟ ਦੇ ਵਿੱਚ ਵਾਪਸ ਵੇਚਦੇ ਨੇ ਤੇ ਉਹਨਾਂ ਬਚਤਾਂ ਨੂੰ ਆਪਣੇ ਗਾਹਕਾਂ ਤੱਕ ਪਹੁੰਚਾਉਂਦੇ ਨੇ। ਔਸਤ ਘਰੇਲੂ ਖਪਤ ਦੇ ਆਧਾਰ ਤੇ ਔਸਤ ਰਿਹਾਇਸ਼ੀ ਗਾਹਕ ਆਪਣੇ ਬਿੱਲ ਦੇ ਵਿੱਚ ਡਾਲਰ ਚੌਦਾਂ ਪੁਆਇੰਟ ਪੱਚੀ ਪ੍ਰਤੀ ਮਹੀਨਾ ਵਾਧਾ ਦੇਖਣਗੇ। ਵਿੱਤੀ ਬਾਜ਼ਾਰ ਤੇ ਭਵਿੱਖਬਾਣੀ ਕਰਨ ਵਾਲੇ ਇਸ ਹਫ਼ਤੇ ਬੈਂਕ ਆਫ ਕੈਨੇਡਾ ਤੋਂ ਇੱਕ ਹੋਰ ਜੰਬੋ ਵਿਆਜ ਦਰ ਦੇ ਵਿੱਚ ਕਟੌਤੀ ਦੀ ਉਮੀਦ ਕਰ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੀ ਜੋਬ ਰਿਪੋਰਟ ਨੇ ਵੱਡੀ ਕਟੌਤੀ ਦੇ ਹੱਕ ਦੇ ਵਿੱਚ ਉਮੀਦਾਂ ਨੂੰ ਕਾਫੀ ਹੇਠਾਂ ਕੀਤਾ ਹੈ ਔਰ ਸ਼ੁੱਕਰਵਾਰ ਦੀ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਨਵੰਬਰ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਛੇ ਪੁਆਇੰਟ ਅੱਠ ਫੀਸਦੀ ਹੋ ਗਈ, ਜੋ ਇੱਕ ਮਹੀਨੇ ਪਹਿਲਾਂ ਛੇ ਪੁਆਇੰਟ ਪੰਜ ਫੀਸਦੀ ਸੀ, ਕਿਉਂਕਿ ਵਧੇਰੇ ਲੋਕ ਕੰਮ ਦੀ ਭਾਲ ਦੇ ਵਿੱਚ ਸਨ। ਅੱਧੇ ਫੀਸਦੀ ਅੰਕ ਦੀ ਵਿਆਜ ਦਰ ਦੇ ਵਿੱਚ ਕਟੌਤੀ ਕੇਂਦਰੀ ਬੈਂਕ ਦੀ ਮੁੱਖ ਵਿਆਜ ਦਰ ਨੂੰ ਤਿੰਨ ਪੁਆਇੰਟ ਪੱਚੀ ਫੀਸਦੀ ਤੱਕ ਲਿਆਏਗਾ। ਬੈਂਕ ਆਫ ਕੈਨੇਡਾ ਨੇ ਟੀਚੇ ਤੇ ਵਾਪਸ ਆਉਣ ਵਾਲੀ ਮਹਿੰਗਾਈ ਦੇ ਜਵਾਬ ਦੇ ਵਿੱਚ ਅਕਤੂਬਰ ਦੇ ਵਿੱਚ ਆਪਣੀ ਦਰ ਨੂੰ ਅੱਧਾ ਫੀਸਦੀ ਪੁਆਇੰਟ ਘਟਾ ਦਿੱਤਾ, ਪਰ ਸੰਕੇਤ ਦਿੱਤਾ ਹੈ ਕਿ ਅਗਲੇ ਦਰ ਦੇ ਫੈਸਲੇ ਦਾ ਆਕਾਰ ਡੇਟਾ ਦੇ ਉੱਤੇ ਹੀ ਨਿਰਭਰ ਹੋਵੇਗਾ। ਕੈਨੇਡਾ ਦੀ ਮਹਿੰਗਾਈ ਦਰ ਅਕਤੂਬਰ ਦੇ ਵਿੱਚ ਦੋ ਫੀਸਦੀ ਸੀ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਜੈਟ ਫਿਊਲ ਦੀ ਢੋਆ ਢੁਆਈ ਦੇ ਲਈ ਜ਼ਿੰਮੇਵਾਰ ਕਾਮਿਆਂ ਨੇ ਹੜਤਾਲ ਦਾ ਨੋਟਿਸ ਜਾਰੀ ਕੀਤਾ, ਜਿਸ ਦੇ ਨਾਲ ਉਹ ਮੰਗਲਵਾਰ ਸਵੇਰੇ ਨੌਕਰੀ ਤੋਂ ਚਲੇ ਜਾਣਗੇ। International Longshore and Warehouse Union ਸਥਾਨਕ ਪੰਜ ਸੌ ਦੋ ਵਰਕਰ ਐਸ ਜੀ S G S Canada ਦੇ ਦੁਆਰਾ ਨਿਯੁਕਤ ਕੀਤੇ ਗਏ ਨੇ। ਉਹ ਸਮੁੰਦਰੀ ਜਹਾਜ਼ਾਂ ਤੋਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੱਕ ਜੈਟ ਇੰਧਣ ਲਿਜਾਣ ਦੇ ਲਈ ਜ਼ਿੰਮੇਵਾਰ ਨੇ। ਯੂਨੀਅਨ ਦੀ ਵੈਬਸਾਈਟ ਤੇ ਪੋਸਟ ਕੀਤੇ ਗਏ ਇੱਕ ਬਿਆਨ ਦੇ ਵਿੱਚ ਨੋਟਿਸ ਦੇ ਵਿੱਚ ਕਿਹਾ ਗਿਆ ਹੈ ਕਿ ਕਿਸੇ ਵੀ ਹੜਤਾਲ ਦੀ ਕਾਰਵਾਈ Y V R ਨੂੰ ਜੈਟ ਇੰਧਣ ਦੀ ਸਪੁਰਦਗੀ ਨੂੰ ਪ੍ਰਭਾਵਿਤ ਕਰ ਸਕਦੀ ਹੈ। I L W ਜਿਹੜੇ ਨੇ W U Canada ਦੇ ਪ੍ਰਧਾਨ ਨੇ ਕਿਹਾ ਹੈ ਕਿ ਯੂਨੀਅਨ ਨਿਰਾਸ਼ ਹੈ ਕਿ ਰੋਜ਼ਗਾਰਦਾਤਾ ਉਹਨਾਂ ਦੇ ਨਾਲ ਸੰਚਾਰ ਨਹੀਂ ਕਰ ਰਹੇ ਨੇ। ਸਾਡੇ ਕੋਲ ਇਸ ਸਮੇਂ ਸਭ ਤੋਂ ਵੱਡੀ ਚੁਣੌਤੀ ਰੋਜ਼ਗਾਰਦਾਤਾ ਨੂੰ ਟੇਬਲ ਤੇ ਵਾਪਸ ਲਿਆਉਣਾ ਹੈ। ਐਸ਼ਟਨ ਨੇ ਕਿਹਾ ਹੈ ਕਿ EMPLOYER ਇਸ ਨਵੇਂ ਸੰਗਠਿਤ ਲੌਂਗ ਸ਼ੋਰ ਵਰਕ ਫੋਰਸ ਕਰਮਚਾਰੀਆਂ ਦੇ ਨਾਲ ਗੱਲਬਾਤ ਨੂੰ ਅੰਤਮ ਰੂਪ ਦੇਣ ਦੇ ਲਈ ਨਾ ਆਉਣ ਦੀ ਚੋਣ ਕਰਦੇ ਨੇ ਤੇ ਉਹਨਾਂ ਦਾ ਮੰਨਣਾ ਹੈ ਕਿ ਰੋਜ਼ਗਾਰਦਾਤਾ ਇਸ ਉਮੀਦ ਦੇ ਵਿੱਚ ਆਪਣੀ ਅੱਡੀ ਨੂੰ ਖਿੱਚ ਰਹੇ ਨੇ ਕਿ ਸਰਕਾਰ ਕਦਮ ਚੁੱਕ ਰਹੀ ਹੈ। ਐਸ਼ਟਨ ਦੇ ਅਨੁਸਾਰ ਮੁੱਦੇ ਦੇ ਉੱਤੇ ਤਨਖਾਹ, ਪੈਨਸ਼ਨ ਤੇ ਬਿਹਤਰ ਵਿਛੋੜੇ ਦੇ ਪੈਕੇਜ ਨੇ। ਐਸ਼ਟਨ ਨੇ ਕਿਹਾ ਕਿ ਵੈਨਕੂਵਰ ਦੇ ਵਿੱਚ ਆਰਾਮ ਦੇ ਨਾਲ ਰਹਿਣ ਦੇ ਲਈ ਤੁਹਾਨੂੰ ਡਾਲਰ ਸਤਾਈ ਪ੍ਰਤੀ ਘੰਟਾ ਦੀ ਰੋਜ਼ੀ ਰੋਟੀ ਕਮਾਉਣ ਦੀ ਲੋੜ ਹੁੰਦੀ ਹੈ, ਪਰ ਇਹ ਤੁਹਾਨੂੰ ਘੱਟੋ ਘੱਟ ਪ੍ਰਾਪਤ ਕਰਦਾ ਹੈ। ਕਰਮਚਾਰੀ ਤਨਖਾਹ ਦੇ ਵਿੱਚ ਵਾਧਾ ਚਾਹੁੰਦੇ ਨੇ ਕਿਉਂਕਿ ਮੌਜੂਦਾ ਸਮੇਂ ਸਾਡੇ ਬਹੁਤ ਕਾਮਿਆਂ ਨੂੰ ਸਿਰਫ ਦੋ ਨੌਕਰੀਆਂ ਕਰਨੀਆਂ ਪੈਂਦੀਆਂ ਨੇ ਤਾਂ ਜੋ ਅੰਤ ਨੂੰ ਪੂਰਾ ਕੀਤਾ ਜਾ ਸਕੇ। ਐਸ਼ਟਨ ਦਾ ਕਹਿਣਾ ਹੈ ਕਿ ਯੂਨੀਅਨ ਨੂੰ ਉਮੀਦ ਹੈ ਕਿ ਰੋਜ਼ਗਾਰਦਾਤਾ ਸੌਦੇਬਾਜ਼ੀ ਦੀ ਟੇਬਲ ਦੇ ਉੱਤੇ ਵਾਪਸ ਆ ਜਾਣਗੇ। ਟਰੂਡੋ ਸਰਕਾਰ ਡੋਨਲਡ ਟਰੰਪ ਦੀਆਂ ਪੱਚੀ ਫੀਸਦ ਟੈਰਿਫ ਦੀਆਂ ਧਮਕੀਆਂ ਲਾਗੂ ਹੋਣ ਤੋਂ ਬਚਣ ਦੇ ਲਈ ਬਾਰਡਰ ਸੁਰੱਖਿਆ ਦੇ ਲਈ ਲੱਖਾਂ ਡਾਲਰ ਖਰਚਣ ਤੇ ਵਿਚਾਰ ਕਰ ਰਹੀ ਹੈ। ਇਹ ਰਾਸ਼ੀ ਇੱਕ ਬਿਲੀਅਨ ਡਾਲਰ ਤੋਂ ਉੱਪਰ ਹੋ ਸਕਦੀ ਹੈ। ਜਾਣਕਾਰੀ ਅਨੁਸਾਰ ਅਜੇ ਕਿਸੇ ਵੀ ਯੋਜਨਾ ਨੂੰ ਅੰਤਿਮ ਰੂਪ ਨਹੀਂ ਦਿੱਤਾ ਗਿਆ ਹੈ ਤੇ ਫੈਡਰਲ ਕੈਬਨਿਟ ਦੇ ਕੋਲ ਜਲਦੀ ਹੀ ਕਈ ਪਲਾਨ ਪੇਸ਼ ਕੀਤੇ ਜਾਣਗੇ। ਅਨੀਤਾ ਆਨੰਦ ਨੇ ਕਿਹਾ ਹੈ ਕਿ ਉਹ ਸਰਕਾਰੀ ਪਹਿਲਕਦਮੀਆਂ ਦੇ ਵਿੱਚ ਸੈਂਕੜੇ ਮਿਲੀਅਨ ਡਾਲਰ ਨੂੰ ਸਰਹੱਦ ਵੱਲ ਜਾਂਦੇ ਦੇਖ ਰਹੇ ਨੇ ਤਾਂ ਕਿ ਬਾਰਡਰ ਦੀ ਵਧੇਰੇ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਸਭ ਤੋਂ ਪਹਿਲਾਂ ਹਿਲ ਟਾਈਮਜ਼ ਨੇ ਡਾਲਰ ਇੱਕ ਬਿਲੀਅਨ ਦਾ ਅੰਕੜਾ ਨਸ਼ਰ ਕੀਤਾ ਸੀ। ਪਿਛਲੇ ਕੁਝ ਦਿਨਾਂ ਦੇ ਦੌਰਾਨ ਜਨਤਕ ਸੁਰੱਖਿਆ ਮੰਤਰੀ ਡੋਮਿਨਿਕ ਲੈਬਲਾ ਸਰਹੱਦ ਤੇ ਅਧਿਕਾਰੀਆਂ ਦੀ ਗਿਣਤੀ ਵਧਾਉਣ ਤੇ ਗਸ਼ਤ ਵਧਾਉਣ ਦੇ ਲਈ ਡਰੋਨ ਅਤੇ ਹੈਲੀਕਾਪਟਰ ਵਰਗੇ ਵਾਧੂ ਉਪਕਰਨ ਖਰੀਦਣ ਦੀ ਜਿਹੜੀ ਹੈ ਉਹ ਆਪਣੇ ਇਰਾਦੇ ਦੇ ਐਲਾਨ ਚੁੱਕੇ ਨੇ। ਆਰਸੀਐਮਪੀ ਸਤਾਰਾਂ ਨਵੇਂ ਡਰੋਨ ਖਰੀਦਣ ਦੀ ਜਿਹੜੀ ਹੈ ਉਹ ਤਿਆਰੀ ਕਰ ਰਹੀ ਹੈ ਤੇ ਘੱਟੋ ਘੱਟ ਚੌਦਾਂ ਹੋਰ ਖਰੀਦਣ ਦਾ ਵੀ ਵਿਕਲਪ ਹੈ। ਸੀਨੀਅਰ ਸੂਤਰ ਜਿਹੜੇ ਨੇ ਉਹ ਇਹ ਵੀ ਕਹਿ ਰਹੇ ਨੇ ਕਿ ਟਰੂਡੋ ਸਰਕਾਰ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਅ ਕਰਨ ਦੇ ਲਈ ਵੀ ਬਾਰਡਰ ਫੰਡਿੰਗ ਦਾ ਫਾਇਦਾ ਚੁੱਕਣਾ ਚਾਹੁੰਦੀ ਹੈ। ਇਹ ਰਣਨੀਤੀ ਹੋ ਸਕਦਾ ਹੈ ਦੋਵੇਂ ਪਾਸੇ ਹੋਵੇ। ਪਹਿਲਾਂ ਅਮਰੀਕੀ ਕਸਟਮ ਅਧਿਕਾਰੀਆਂ ਦੇ ਲਈ ਕੰਮ ਦੇ ਭਾਰ ਅਤੇ ਦਿੱਕਤਾਂ ਨੂੰ ਘਟਾਉਣ ਦੇ ਲਈ ਅਤੇ ਦੂਜਾ ਜੇ ਟਰੰਪ ਅਮਰੀਕਾ ਤੋਂ ਲੱਖਾਂ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਜਿਹੜੇ ਦੇਸ਼ ਨਿਕਾਲਾ ਦੇਣ ਦੀ ਆਪਣੀ ਯੋਜਨਾ ਦੇ ਉੱਤੇ ਅੱਗੇ ਵਧਦੇ ਨੇ ਤਾਂ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਵੀ ਰੋਕਣਾ ਜ਼ਰੂਰੀ ਹੈ। ਕੈਨੇਡਾ ਅਮਰੀਕਾ ਦੇ ਨਾਲ ਸੇਫ ਥਰਡ ਕੰਟਰੀ ਸਮਝੌਤੇ ਦੇ ਵਿੱਚ ਇੱਕ ਚੋਰਮੋਰੀ ਨੂੰ ਬੰਦ ਕਰਨ ਤੇ ਵੀ ਵਿਚਾਰ ਕੀਤਾ ਜਾ ਰਿਹਾ। ਮੌਜੂਦਾ ਨਿਯਮਾਂ ਦੇ ਅਨੁਸਾਰ ਉਹ ਲੋਕ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਉਂਦੇ ਨੇ ਤੇ ਬਿਨਾਂ ਫੜੇ ਗਏ ਦੇਸ਼ ਦੇ ਵਿੱਚ ਚੌਦਾਂ ਦਿਨ ਬਿਤਾਉਂਦੇ ਨੇ, ਉਹਨਾਂ ਨੂੰ ਸ਼ਰਨ ਦਾ ਦਾਅਵਾ ਕਰਨ ਦਾ ਅਧਿਕਾਰ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਸਰਕਾਰ ਫਲੈਗ ਪੋਲਿੰਗ ਨੂੰ ਬੰਦ ਕਰਨ ਦੇ ਉੱਤੇ ਵਿਚਾਰ ਕਰ ਰਹੀ ਹੈ, ਜਦੋਂ ਕੋਈ ਵਿਅਕਤੀ ਕੈਨੇਡਾ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਦਾਖਲ ਹੋਏ ਬਿਨਾਂ ਇਮੀਗ੍ਰੇਸ਼ਨ ਸੇਵਾਵਾਂ ਦੇ ਲਈ ਮੁੜ ਤੋਂ ਅਮਰੀਕੀ ਬਾਰਡਰ ਅਧਿਕਾਰੀਆਂ ਤੇ ਪ੍ਰਸ਼ਾਸਕੀ ਕੰਮ ਦੇ ਭਾਰ ਨੂੰ ਘਟਾਉਣ ਦੇ ਲਈ ਇਸ ਵਰਤਾਰੇ ਨੂੰ ਬੰਦ ਕਰਨ ਤੇ ਵਿਚਾਰ ਕਰ ਰਿਹਾ ਹੈ। ਟਰੂਡੋ ਸਰਕਾਰ ਚਾਹੁੰਦੀ ਹੈ ਕਿ ਕੈਨੇਡਾ ਦੇ ਅੰਦਰ ਹੀ ਵੱਡੇ ਕੇਂਦਰ ਬਣਾਏ ਜਾਣ, ਜਿੱਥੇ ਵੀਜ਼ਾ ਧਾਰਕ ਬਿਨਾਂ ਕੈਨੇਡਾ ਤੋਂ ਬਾਹਰ ਗਿਆਂ ਵਿਅਕਤੀਗਤ ਤੌਰ ਦੇ ਉੱਤੇ ਰੀਨਿਊਅਲ ਰੀਨਿਊਅਲ ਅਪਲਾਈ ਕਰ ਸਕਣ। ਕੈਨੇਡਾ ਦਾਖਲ ਹੁੰਦਾ ਹੈ ਤਾਂ ਇਸ ਨੂੰ ਫਲੈਗ ਪੋਲਿੰਗ ਕਿਹਾ ਜਾਂਦਾ ਹੈ। ਅਵਤਾਰ ਸਿੰਘ ਚਾਹਲ, ਜਿਨ੍ਹਾਂ ਬਾਰੇ ਪੰਜ ਦਿਨ ਬੀਤ ਜਾਣ ਦੇ ਬਾਵਜੂਦ ਵੀ ਕੋਈ ਜਾਣਕਾਰੀ ਨਹੀਂ ਮਿਲ ਪਾਈ ਹੈ। ਪਰਿਵਾਰ ਤੇ ਪੁਲਿਸ ਭਾਲ ਦੇ ਵਿੱਚ ਜੁਟੀ ਹੋਈ ਹੈ, ਪਰ ਅਜੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਅਪੀਲ ਕਰ ਰਹੇ ਨੇ ਕਿ ਅਵਤਾਰ ਸਿੰਘ ਘਰ ਕਦੋਂ ਆਏਗਾ ਤੇ ਕਦੋਂ ਉਹਨਾਂ ਦਾ ਇੰਤਜ਼ਾਰ ਮੁੱਕੇਗਾ। ਸਤਿ ਸ਼੍ਰੀ ਅਕਾਲ ਜੀ। ਛਿਆਲੀ ਸਾਲਾ ਅਵਤਾਰ ਸਿੰਘ ਚਾਹਲ, ਪੰਜ ਦਿਨ ਅੱਜ ਹੋ ਚੁੱਕੇ ਨੇ ਉਹਨਾਂ ਨੂੰ, ਉਹ ਗਾਇਬ ਨੇ। ਉਹਨਾਂ ਦੀ ਮਿਸਿੰਗ ਰਿਪੋਰਟ ਜਿਹੜੀ ਹੈ ਉਹ ਸਾਰੇ ਕਿਤੇ ਆ ਚੁੱਕੀ ਹੈ। ਡੈਲਟਾ ਪੁਲਿਸ ਦੇ ਵੱਲੋਂ ਵੀ ਉਹਨਾਂ ਨੂੰ ਲੱਭਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਉਹਨਾਂ ਦਾ ਕੁਝ ਪਤਾ ਨਹੀਂ ਚੱਲ ਪਾਇਆ। ਅਵਤਾਰ ਸਿੰਘ ਚਾਹਲ ਦਾ ਪਰਿਵਾਰ ਇਸ ਵੇਲੇ ਸਾਡੇ ਨਾਲ ਜੁੜਿਆ ਹੋਇਆ ਹੈ, ਉਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ। ਹਾਂਜੀ ਅੰਕਲ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਅਵਤਾਰ ਸਿੰਘ ਚਾਹਲ ਘਰੋਂ ਕਿੰਨੇ ਦਿਨ ਹੋ ਗਏ ਉਹਨਾਂ ਨੂੰ ਗਿਆ ਨੂੰ ਤੇ ਕੀ ਕਹਿ ਕੇ ਗਏ ਸੀਗੇ ਉਹ ਘਰੋਂ, ਕੀ ਗੱਲ ਹੋਈ ਸੀ?
ਉਹ ਜੀ ਇੱਥੋਂ ਮਤਲਬ ਚਾਰ ਤਰੀਕ ਨੂੰ ਇਹ ਸਾਡੇ ਕੋਲ ਹੀ ਸੀਗਾ ਤੇ ਅਸੀਂ ਘੁੰਮਦਾ ਸੀ, ਰੋਟੀ ਖਾ ਕੇ ਗਿਆ, ਖਾਧੀ ਆ ਪਕਾਈ ਅਸੀਂ ਖਾ ਕੇ ਬਸ ਇਹ ਸਾਡੇ ਕੋਲ ਘੁੰਮਦਾ ਰਿਹਾ ਇੱਥੇ, ਗੱਲਾਂ ਬਾਤਾਂ ਕਰਦਾ ਰਿਹਾ ਕੁਛ ਨਹੀਂ। ਮੈਂ ਕਿਹਾ ਪੁੱਤ ਵੀ ਤੂੰ ਰੋਟੀ ਮੈਂ ਖਾਣ ਲੱਗਾ ਵੀ ਤੇਰੀ ਮੈਂ ਮਾਲਿਸ਼ ਕਰ ਦਿੰਦਾ, ਵੀ ਤੂੰ ਫਿਰ ਇੱਥੇ ਸਾਡੇ ਕੋਲ ਲੰਮਾ ਪੈ ਜਾਈਂ, ਮੈਂ ਮਾਲਿਸ਼ ਕਰ ਦੇਵਾਂਗੇ। ਬਸ ਉਹ ਕਹਿੰਦਾ ਨਹੀਂ ਪਾਪਾ ਰਹਿਣ ਦੇ, ਠੀਕ ਹੈ, ਮੈਂ ਇੱਦਾਂ ਮੈਂ ਠੀਕ ਹੈ, ਬਸ ਇੱਦਾਂ ਕਰਦਾ ਰਿਹਾ। ਹਾਂਜੀ।
ਤੇ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਉਹ ਅ, ਘਰ ਦੇ ਵਿੱਚ ਹੈਗੇ ਨਹੀਂ?
ਨਹੀਂ ਇੱਥੇ ਉਸ ਸੀਗਾ ਹੀ ਇੱਥੇ ਪਤਾ ਮਤਲਬ ਜਾਣੇ ਇੱਥੇ ਸੀਗਾ, ਸਾਨੂੰ ਤਾਂ ਤਾਂ ਪਤਾ ਲੱਗਾ ਜਦ ਇਹਨੇ ਕਿਹਾ ਵੀ ਦਾਦੀ ਵੀ ਸੁਖਜੀਤ ਦੇਖੀ ਤੇ ਪਾਪਾ ਡੈਡੀ ਤਾਂ ਸੌਂ ਗਿਆ ਉੱਪਰ।
ਹਾਂ। ਹੂੰ ਹੂੰ
ਇਹ ਉਹ ਜਾ ਕਹਿੰਦਾ ਦਾਦੀ ਮਾਂ ਹੈ ਨਹੀਂ ਇੱਥੇ ਉੱਪਰ, ਬਸ ਇੰਨੀ ਗੱਲ ਹੋ ਗਈ ਆ। ਅਸੀਂ ਉਦੋਂ ਫੋਨ ਰਣਜੀਤ ਨੂੰ ਘੁਮਾ ਦਿੱਤਾ ਵੀ ਇੱਥੇ ਤੇਰੇ ਕੋਲੋਂ ਆ ਗਿਆ, ਉਹ ਜਾਂਦਾ ਵੀ ਸੀਗਾ ਉੱਥੇ ਨੂੰ ਕਈ ਵਾਰੀ।
ਅੱਛਾ ਜੀ। ਹੂੰ ਜੀ।
ਬਸ ਆਹੀ ਗੱਲ ਹੋ ਗਈ।
ਸੋ ਫਾਦਰ ਸਾਹਿਬ ਨਾਲ ਉਹਨਾਂ ਦੀ ਗੱਲਬਾਤ ਇੰਨੀ ਕੁ ਹੋਈ ਘਰ ਦੇ ਵਿੱਚ, ਜਦੋਂ ਉਹਨਾਂ ਨੇ ਦੇਖਿਆ ਤੇ ਰਣਜੀਤ ਆਪਣੇ ਕਮਰੇ ਦੇ ਵਿੱਚ ਨਹੀਂ ਸੀਗੇ। ਹਾਂਜੀ, ਤੁਸੀਂ ਅ, ਉਹਨਾਂ ਦੀ ਪਤਨੀ ਹੋ, ਤੁਹਾਡੇ ਨਾਲ ਉਹਨਾਂ ਦੀ ਗੱਲਬਾਤ ਕੀ ਹੋਈ? ਤੁਸੀਂ ਕਾਲ ਮਿਲਾਈ, ਉਸ ਤੋਂ ਬਾਅਦ ਉਹ ਕਿੱਥੇ ਨੇ?
ਹਾਂਜੀ, ਮੈਨੂੰ ਜਿੱਦਾਂ ਮੇਰੀ ਮਾਮ ਦਾ ਫੋਨ ਆਇਆ ਵੀ ਅਵਤਾਰ ਇੱਥੇ ਤੇਰੇ ਕੋਲ ਪਹੁੰਚ ਗਿਆ ਆ ਕੰਮ ਤੇ, ਯੂਜ਼ਲੀ ਮੇਰੇ ਕੋਲ ਕਈ ਵਾਰੀ ਆ ਜਾਂਦੇ ਸੀ। ਮੈਂ ਕਿਹਾ ਨਹੀਂ, ਉਹ ਇੱਥੇ ਆਏ ਨਹੀਂ ਹਾਲੇ। ਕਹਿੰਦੇ ਉਹਨਾਂ ਨੂੰ ਫੋਨ ਕਰ ਲਈ ਵੀ ਰਾਹ 'ਚ ਨਾ ਆਉਂਦਾ ਹੋਵੇ, ਵੀ ਤੂੰ ਕੰਮ ਤੋਂ ਆਉਣ ਤੋਂ ਪਹਿਲਾਂ ਉਹਨੂੰ ਫੋਨ ਕਰ ਲਈ। ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਕਿੱਥੇ ਆ, ਪਿਕ ਕਰ ਲਿਆ। ਕਹਿੰਦੇ ਮੈਂ ਵਾਈਟ ਰੌਕ ਆ। ਮੈਂ ਕਿਹਾ ਤੁਸੀਂ ਵਾਈਟ ਰੌਕ ਕਿੱਦਾਂ ਚਲੇ ਗਏ? ਕਹਿੰਦਾ ਮੈਂ ਤਾਂ ਆਪਣੇ ਬਡੀ ਨਾਲ। ਮੈਂ ਕਿਹਾ ਤੁਹਾਡੇ ਕੋਲ ਤਾਂ ਲਾਇਸੈਂਸ ਹੈ ਨਹੀਂ। ਕਹਿੰਦਾ ਆਪਣੇ ਬਡੀ ਨਾਲ ਆ। ਮੈਂ ਕਿਹਾ ਕਾਰ ਕਿਹਦੀ 'ਚ ਗਏ ਹੋ? ਕਹਿੰਦਾ ਆਪਣੀ ਕਾਰ 'ਚ। ਮੈਂ ਕਿਹਾ ਉਹਦੇ ਤੇ ਇੰਸ਼ੋਰੈਂਸ ਹੈ ਨਹੀਂ। ਕਹਿੰਦਾ ਉਹ ਮੈਂ ਕਰਵਾ ਲਿਆ ਆ। ਤੇ ਮੈਂ ਕਿਹਾ ਮੈਨੂੰ ਐਡਰੈਸ ਪਤਾ ਵੀ ਤੁਸੀਂ ਲੈਣ ਆਉਣੇ ਤੈਨੂੰ, ਮੈਂ ਤਾਂ ਸੁਖਜੀਤ ਕਿ ਵੀ ਜੇ ਤੁਹਾਨੂੰ ਪੁਲਿਸ ਨੇ ਫੜ ਲਿਆ ਲਾਇਸੈਂਸ ਨਹੀਂ ਦੇਣਾ ਤੁਹਾਨੂੰ ਸਾਰੀ ਉਮਰ। ਅੱਛਾ ਮੈਂ ਦੱਸਦਾ, ਓਕੇ ਕਰਕੇ ਫੋਨ ਕੱਟ ਗਏ। ਫਿਰ ਮੈਂ ਕਈ ਵਾਰੀ ਫੋਨ ਕੀਤਾ, ਫਿਰ ਚੱਕਿਆ ਨਹੀਂ, ਫਿਰ ਦੁਬਾਰਾ ਕੀਤਾ ਫਿਰ ਤੁਸੀਂ ਕਦੋਂ ਆ ਰਹੇ ਹੋ, ਤੇ ਮੈਨੂੰ ਦੱਸੋ ਮੈਂ ਤੁਹਾਨੂੰ ਲੈਣ ਆ ਰਹੀ ਹਾਂ, ਵੀ ਮੈਂ ਤਾਂ ਸੁਖਜੀਤ ਲੈਣ ਆਉਣਾ, ਤੁਸੀਂ ਗੱਡੀ ਚਲਾ ਕੇ ਨਹੀਂ ਆਉਣਾ। ਮੈਂ ਬਸ ਦਸ ਮਿੰਟ ਤੇ ਲੋਕੇਸ਼ਨ ਭੇਜਦਾ, ਦਸ ਮਿੰਟ ਤੇ ਲੋਕੇਸ਼ਨ ਭੇਜਦਾ, ਇੱਦਾਂ ਕਰਕੇ ਕੱਟੀ ਗਏ ਫੋਨ ਹੈ ਨਾ। ਫਿਰ ਕਈ ਵਾਰੀ ਕੀਤਾ, ਫਿਰ ਨਹੀਂ ਚੱਕਿਆ। ਫਿਰ ਅਸੀਂ ਜਿੱਦਾਂ ਮੈਂ ਤੇ ਮੇਰਾ ਬੇਟਾ ਚਲੇ ਗਏ ਵਾਈਟ ਰੌਕ, ਜਿੱਥੇ ਯੂਜ਼ਲੀ ਉਹ ਜਾਂਦੇ ਹੁੰਦੇ ਸੀ, ਉੱਥੇ ਇੱਕ ਚੈੱਕ ਕੀਤਾ ਸਾਨੂੰ ਨੇ, ਧੁੰਦ ਬਹੁਤ ਸੀ, ਇੱਕ ਦਿਸ ਨਹੀਂ ਸੀ ਰਿਹਾ ਕੁਛ ਵੀ। ਤੇ ਮੈਨੂੰ ਫੋਨ ਆਇਆ ਫਿਰ ਵੀ ਜੇ ਮੈਂ ਕੁਛ ਮੈਨੂੰ ਹੋ ਗਿਆ ਜਾਂ ਕੁਛ ਵੀ ਤਾਂ ਪੁਲਿਸ ਵਾਲੇ ਤੁਹਾਨੂੰ ਕੁਛ ਕਹੋਗੇ ਤੇ ਨਾ। ਮੈਂ ਜਿੱਦਾਂ ਕਿਹਾ ਵੀ ਹਾਂ ਵੀ ਉਹਨੇ ਤਾਂ ਸਾਨੂੰ ਸਾਰਿਆਂ ਨੂੰ ਫੜ ਲੈਣਾ, ਉਹ ਕਹਿੰਦੇ ਵੀ ਇੰਨੀ ਸਟਰੋਂਗ ਮੈਡੀਕੇਸ਼ਨ ਖਾਂਦੇ ਸੀ ਵੀ ਤੁਸੀਂ ਉਹਨੂੰ ਇਕੱਲਿਆਂ ਨੂੰ ਕਾਹਤੇ ਛੱਡਿਆ। ਤੇ ਅੱਛਾ ਕਹਿ ਕੇ ਫੋਨ ਕੱਟ ਗਏ। ਫਿਰ ਦੁਬਾਰਾ ਆਇਆ, ਮੈਨੂੰ ਲੱਭਿਓ ਨਾ ਰੋਡਾਂ 'ਤੇ ਨਾ ਐਵੇਂ ਫਿਰੀ ਜਾਇਓ। ਮੈਂ ਕਿਹਾ ਅਸੀਂ ਤਾਂ ਲੱਭ ਰਹੇ ਹਾਂ, ਮੈਨੂੰ ਐਡਰੈਸ ਆਪਣੀ ਲੋਕੇਸ਼ਨ ਦਿਓ ਵੀ ਮੈਂ ਤੁਹਾਨੂੰ ਪਿਕ ਕਰ ਲਾਂ ਹੈ ਨਾ, ਮੈਂ ਦਸ ਮਿੰਟ 'ਤੇ ਹੀ ਕਰਦਾ। ਅੱਛਾ ਮੇਰੀ ਜਿੱਥੇ ਗੱਡੀ ਖੜ੍ਹੀ ਹੋਣੀ ਆ ਚਾਬੀ ਵਿੱਚ ਹੀ ਹੋਣੀ, ਬਸ ਇੰਨਾ ਕਹਿ ਕੇ ਫੋਨ ਕੱਟਤਾ। ਮੈਂ ਜਿੱਦਾਂ ਇੰਨਾ ਮੈਂ ਇੰਡੀਅਨ ਫੋਨ ਕਰਨ ਲੱਗ ਪਈ ਵੀ ਪ੍ਰੇ ਕਰਾਉਣ ਲਈ, ਕਿਉਂਕਿ ਮੈਂ ਪ੍ਰਭੂ ਯਿਸੂ 'ਤੇ ਭਰੋਸਾ ਕਰਦੀ ਹਾਂ ਵੀ। ਤੇ ਇੰਨੇ 'ਚ ਉਹਨਾਂ ਦੁਬਾਰਾ ਫੋਨ ਆਇਆ, ਜਿੱਦਾਂ ਮੈਂ ਚੱਕਿਆ ਨਹੀਂ, ਮੈਂ ਕਿਹਾ ਪ੍ਰੇ ਤੋਂ ਬਾਅਦ ਦੁਬਾਰਾ ਕਰਦੀ। ਮਿਸ ਕਾਲ ਹੋਈ ਫਾਈਵ ਫੋਰਟੀ ਏਟ 'ਤੇ। ਤੇ ਉਹ ਤੋਂ ਬਾਅਦ ਮੈਂ ਕਈ ਫੋਨ ਕੀਤੇ, ਚੱਕੇ ਨਹੀਂ। ਤੇ I think police ਨੂੰ ਛੇ ਵੱਜ ਕੇ ਇੱਕ ਮਿੰਟ 'ਤੇ ਕਿਸੇ ਨੇ ਫੋਨ ਕਰ ਦਿੱਤਾ ਵੀ ਇੱਥੇ ਅਨੋਨਮਸ ਗੱਡੀ ਖੜ੍ਹੀ ਆ। ਉਹਨਾਂ ਨੂੰ ਛੇ ਵੱਜ ਕੇ ਇੱਕ ਮਿੰਟ 'ਤੇ ਫੋਨ ਚਲੇ ਗਿਆ ਸੀ।
ਠੀਕ ਹੈ।
ਹਾਂਜੀ।
ਹੂੰ। ਤੇ ਹੁਣ ਤੱਕ ਪੁਲਿਸ ਕੀ ਜਾਣਕਾਰੀ ਦੇ ਰਹੀ ਹੈ? ਪੰਜ ਦਿਨ ਬੀਤ ਚੁੱਕੇ ਨੇ, ਤੁਹਾਡੇ ਕੋਲ ਕੀ ਪੁਲਿਸ ਨੇ ਇਨਫੋਰਮੇਸ਼ਨ ਦਿੱਤੀ?
ਪੁਲਿਸ ਨੇ ਕਿਹਾ ਹਾਲੇ ਵੀ ਸਾਨੂੰ ਕੁਛ ਨਹੀਂ ਪਤਾ ਚੱਲ ਰਿਹਾ ਵੀ ਉੱਧਰ ਨੂੰ ਧੁੰਦ ਬਹੁਤ ਪਈ ਸੀ ਕਰਕੇ ਕੋਈ ਕਲੀਅਰਟੀ ਨਹੀਂ ਆ। ਉਹਨੇ ਵੀ ਜਿੱਦਾਂ ਵੀ ਪਾਇਆ ਮਿਸਿੰਗ ਰਿਪੋਰਟ ਵੀ ਸਾਨੂੰ ਕਿਸੇ ਨੇ ਹਾਲੇ ਕੋਈ ਅਪਡੇਟ ਨਹੀਂ ਦਿੱਤੀ। ਉਹ ਕਹਿੰਦੇ ਅਸੀਂ ਟਰਾਂਜ਼ਿਟ ਵਾਲਿਆਂ ਨੂੰ ਵੀ ਕੰਟੈਕਟ ਕੀਤਾ ਵੀ ਉਹ ਵੀ ਸਾਨੂੰ ਦੋਗੇ ਰਿਪੋਰਟ, ਜਿੱਦਾਂ ਆਪਣੇ ਕੈਮਰੇ ਦੀ ਬੱਸਾਂ ਦੀ ਕਈ ਵਾਰੀ ਕੋਲੋਂ ਲੰਘਦੀਆਂ ਨਾ। ਹਾਲੇ ਬਸ ਇਹੀ ਆ, ਸਾਨੂੰ ਪੁੱਛੀ ਜਾਂਦੇ ਤੁਹਾਨੂੰ ਤੇ ਨਹੀਂ ਫੋਨ ਆਇਆ, ਤੁਹਾਨੂੰ ਤੇ ਨਹੀਂ ਕੋਈ ਅਪਡੇਟ ਆਈ।
ਮੈਂ ਕਿਹਾ ਹਾਲੇ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈ, ਕਿਸੇ ਨੇ ਸਾਨੂੰ ਕੰਟੈਕਟ ਨਹੀਂ ਕੀਤਾ।
ਹੂੰ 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 ਹੂੰ
ਹਾਂਜੀ, ਬਸ ਇਹੀ ਆ ਹੁਣ ਵੀ ਹੁਣੇ ਥੋੜ੍ਹਾ ਚਿਰ ਹੋਇਆ ਪੁਲਿਸ ਵਾਲੀ ਦਾ ਫੋਨ ਆਇਆ ਸੀਗਾ ਵੀ ਅਸੀਂ ਲੱਭ ਰਹੇ ਹਾਂ, ਕਹਿੰਦੀ ਸੀ ਉਹਦਾ ਫੋਨ।
ਹੂੰ
ਮੈਂ ਕਿਹਾ ਉਹਦਾ ਫੋਨ ਟਰੈਕ ਕਰੋ ਵੀ ਉਹਨੂੰ ਮੈਂ ਟਰੈਕ ਕੀਤਾ ਸੀ ਜਿੱਦਾਂ ਆਪਣੇ ਫੋਨ ਦੇ ਉੱਤੇ, ਉਹਨੂੰ ਅਨਨੋਨ ਕਾਲਾਂ ਬਹੁਤ ਆਈਆਂ ਉਸ ਟਾਈਮ ਦੇ ਉੱਤੇ।
ਹੂੰ ਜੀ ਓਕੇ।
ਹਾਂਜੀ, ਤੇ ਇੱਧਰੋਂ I think ਇੱਦਾਂ ਸੀ ਮੇਰਾ ਫੋਨ ਕੱਟਦੇ ਸੀ, ਉੱਧਰ ਉਹਨਾਂ ਦਾ ਚੱਕ ਲੈਂਦੇ ਸੀ। ਆਪ ਨਹੀਂ ਕੀਤਾ, ਰਿਸੀਵ ਹੀ ਕੀਤੀਆਂ ਆ।
ਹੂੰ ਓਕੇ।
ਹਾਂਜੀ, ਤੇ ਫਿਰ ਉਹ ਕਹਿੰਦੀ ਸੀ ਵੀ ਮੈਂ ਹੁਣ ਬੈਲ ਵਾਲਿਆਂ ਨੂੰ ਭੇਜਦੀ, ਕਹਿੰਦੀ ਵੀ ਮੈਨੂੰ ਡਿਟੇਲ ਦੋਗੇ ਜਾਂ ਬਸ ਇਹੀ ਇੰਨੀ ਕੁ ਗੱਲ ਹੋਈ ਹੈ।
ਹੂੰ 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 ਜੀ, ਅ, ਉਹਨਾਂ ਦੀ ਦਵਾਈ ਜਿੱਥੋਂ ਲੈ ਕੇ ਤੁਸੀਂ ਆਉਂਦੇ ਸੀਗੇ ਤੇ ਉਹ ਦਵਾਈ ਬਾਰੇ ਤੁਹਾਨੂੰ ਜਾਣਕਾਰੀ ਮਿਲੀ ਵੀ ਉੱਥੋਂ ਦਵਾਈ ਉਹ ਪਿਕ ਹੋਈ?
ਹਾਂਜੀ। ਹਾਂਜੀ, ਨਹੀਂ, ਮੈਂ ਹੁਣੇ ਜਾ ਕੇ ਚੈੱਕ ਕਰਕੇ ਆਈ ਹਾਂ ਸ਼ੋਪਰਸ ਡਰੱਗ ਮਾਰਟ।
ਹੂੰ ਹੂੰ
ਉਹ ਕਹਿੰਦੇ ਨਹੀਂ, ਦਵਾਈ ਇੱਥੇ ਹੀ ਪਈ ਹੈ ਬਲਿਸਟਰ ਪੈਕ। ਹਾਂਜੀ, ਕਿਸੇ ਨੇ ਨਹੀਂ ਪਿਕ ਕੀਤੀ, ਉੱਥੇ ਪਈ ਆ।
ਹੂੰ ਠੀਕ ਹੈ।
ਮੈਂ ਚੈੱਕ ਕਰਕੇ ਆਈ। ਹਾਂਜੀ।
ਹੂੰ, ਤੁਹਾਨੂੰ ਹੁਣ ਤੱਕ ਕੀ ਲੱਗਦਾ, ਪੰਜ ਦਿਨ ਬੀਤ ਚੁੱਕੇ ਨੇ, ਘਰੋਂ ਗਏ, ਕੋਈ ਘਰ ਦੇ ਵਿੱਚ ਕੋਈ ਗੱਲਬਾਤ ਹੋਈ, ਕੋਈ ਲੜਾਈ ਝਗੜਾ ਜਾਂ ਕਿਸੇ ਟੈਨਸ਼ਨ 'ਚ ਸੀਗੇ, ਕੋਈ ਡਿਪਰੈਸ਼ਨ?
ਉਹਨਾਂ ਨੂੰ ਜਿੱਦਾਂ ਬਾਈਪੋਲਰ ਸੀਗਾ ਤੇ ਉਹ ਥੋੜ੍ਹਾ ਜਿਹਾ ਜਿੱਦਾਂ ਰੈਸਟਲੈਸ ਬਹੁਤ ਫੀਲ ਕਰਦੇ ਸੀ। ਰਾਤ ਨੂੰ ਉਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ, ਜਿੱਦਾਂ ਘਬਰਾਹਟ ਬਹੁਤ ਹੁੰਦੀ ਸੀ, ਟਿਕਾ ਨਹੀਂ ਸੀ ਹੁੰਦਾ, ਇੱਦਾਂ ਦੋ ਮਿੰਟ ਬੈਠ ਨਹੀਂ ਸੀ ਸਕਦੇ ਟਿਕ ਕੇ, ਬਸ ਫਿਰੀ ਜਾਣਾ ਫਿਰੀ ਜਾਣਾ, ਬਸ ਮੇਰੇ ਤੋਂ ਬਹਿ ਨਹੀਂ ਹੁੰਦਾ, ਮੈਨੂੰ ਟਿਕਾ ਨਹੀਂ ਆਉਂਦਾ, ਮੈਨੂੰ ਘਬਰਾਹਟ ਹੁੰਦੀ ਆ, ਮੈਂ ਕੀ ਕਰਾਂ ਮੈਂ ਕੀ ਕਰਾਂ, ਬਸ ਇੱਦਾਂ ਹੀ ਕਰੀ ਜਾਣਾ।
ਹੂੰ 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 ਹੂੰ
ਹਾਂਜੀ, ਬਸ ਹੋਰ ਕੋਈ ਗੱਲ ਨਹੀਂ ਸੀ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ। ਬੋਲਦੇ ਜਿੱਦਾਂ ਹੁਣ ਹੋਸਪਿਟਲ ਤੋਂ ਆਏ ਸੀ, ਬਹੁਤ ਜ਼ਿਆਦਾ ਸਲੋਅ ਹੋ ਗਏ ਸੀ, ਇੱਦਾਂ ਵੀ ਹੌਲੀ ਹੌਲੀ ਡਰ ਡਰ ਕੇ ਬੋਲਣਾ, ਇੱਦਾਂ ਹੱਥ ਰੱਖ ਲੈਣੇ।
ਹੂੰ ਹੂੰ
ਨਹੀਂ, ਕਦੀ ਨਹੀਂ ਸੀ। ਹਾਂਜੀ, ਕੋਈ ਗੱਲਬਾਤ ਨਹੀਂ ਹੋਈ।
ਜੀ, ਇਸ ਟਾਈਮ ਹੋ ਸਕਦਾ ਇਸ ਖਬਰ ਦੇ ਜ਼ਰੀਏ ਉਹ ਤੁਹਾਨੂੰ ਕਿਤੇ ਵੀ ਦੇਖ ਲੈਣ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋਨਾ ਪਲੀਜ਼ ਕਮ ਬੈਕ, ਬਸ ਇਹੀ ਕਹਿੰਦੀ ਹਾਂ ਮੇਰੇ ਲਈ, ਆਪਣੇ ਮੰਮੀ ਡੈਡੀ ਲਈ, ਆਪਣੇ ਬੱਚਿਆਂ ਲਈ ਵਾਪਸ ਆ ਜਾ ਜਿੱਥੇ ਕਿਤੇ ਵੀ ਆ। ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਸਾਨੂੰ ਮਾਫ ਕਰ ਦੇ, ਪਲੀਜ਼ ਕਮ ਬੈਕ, ਬਸ ਇਹੀ ਕਹਿੰਦੀ ਹਾਂ। ਹਾਂਜੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੀ ਤੂੰ ਗੱਲ ਨਹੀਂ ਹੋਣੀ, ਹਮ, ਮਨ ਭਰ ਗਿਆ।
ਬਹੁਤ ਪੁੱਤ ਆ ਜਾ ਜਿੱਥੇ ਵੀ।
ਪੁੱਤ ਆਇਆ ਮੈਂ ਤੇਰਾ ਪਾਪਾ ਤੇਰਾ ਕਦੇ ਰੋਇਆ ਨਹੀਂ, ਹੁਣ ਰੋਂਦਾ ਵਾ। ਇਹ ਨਹੀਂ ਕਦੇ ਰੋਇਆ। ਮੇਰਾ ਦਿਲ ਨਹੀਂ ਲੱਗਦਾ ਪੁੱਤ ਉੱਧਰ ਦਾ ਹੀ, ਮੈਂ ਤਾਂ ਉੱਧਰ ਦੇ ਪ੍ਰੀਤ ਸਾਹਮਣੇ ਰੋਂਦਾ ਹਵਾ ਨਾ।
ਆਂਟੀ ਜੀ, ਤੁਸੀਂ ਆਪਣੇ ਪੁੱਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੇ ਇਸ ਟਾਈਮ ਉਹ ਤੁਹਾਨੂੰ ਸੁਣ ਲੇ, ਹੋ ਸਕਦਾ ਘਰ ਵਾਪਸੀ ਕਰ ਲੇ?
ਹਾਂਜੀ, ਉਹ ਮੈਨੂੰ ਕਹਿੰਦਾ ਸੀ ਵੀ ਮਾਂ ਮੈਂ ਮੇਰਾ ਚਿੱਤ ਨਹੀਂ ਕਾਹਲਾ ਕਾਹਲਾ ਪੈਂਦਾ, ਮੈਨੂੰ ਡਾਕਟਰ ਦੇ ਲੈ ਜਾਓਗੇ? ਮੈਂ ਕਿਹਾ ਹਾਂ ਪੁੱਤ, ਜੇ ਤੂੰ ਡਾਕਟਰ ਦੇ ਲਿਆਉਣਾ ਚਾਹੁੰਦਾ, ਅਸੀਂ ਵਿਹਲੇ ਹਾਂ, ਤੇਰਾ ਡੈਡੀ ਨੂੰ ਨਹੀਂ ਇੰਗਲਿਸ਼ ਆਉਂਦੀ, ਉਹ ਸੁੱਖ ਨੂੰ ਲੈ ਕੇ ਜਾਊਗੇ, ਤੇਰੇ ਨਾਲ ਸਾਰੀ ਗੱਲ ਕਰੂਗੀ ਉੱਥੇ ਡਾਕਟਰ ਦੇ ਨਾਲ, ਵੀ ਤੂੰ ਚੱਲ ਚੱਲ। ਅੱਛਾ ਮਾਂ, ਮੈਂ ਇੱਦਾਂ ਜਾਣਾ ਆ, ਮੈਂ ਡਾਕਟਰ ਨਾਲ ਗੱਲ ਕਰਨੀ ਆ ਕਿ ਮੈਨੂੰ ਜਦੋਂ ਮੈਂ ਕਹਾਂ ਡਾਕਟਰ ਮੈਨੂੰ ਬੈਕ ਘਰ ਜਾਣਾ ਚਾਹੁੰਦਾ, ਮੈਂ ਉਦੋਂ ਮੈਨੂੰ ਭੇਜ ਦੇਣ। ਮੈਂ ਕਿਹਾ ਪੁੱਤ, ਉਹ ਤਾਂ ਉਹਨਾਂ ਦੀ ਮਰਜ਼ੀ ਆ, ਵੀ ਤੂੰ ਕਾਹਲਾ ਆ ਤਾਂ ਤੈਨੂੰ ਅਸੀਂ ਲੈ ਚੱਲਦੇ, ਅਸੀਂ ਵਿਹਲੇ ਹਾਂ।
ਤੈਨੂੰ ਗੱਲ ਕੀ, ਤੇਰੇ ਕੋਲ ਦੁਖਦਾ? ਕਹਿੰਦਾ ਨਹੀਂ, ਦੁਖਦਾ ਕੁਛ ਨਹੀਂ। ਮੈਂ ਕਿਹਾ ਪੁੱਤ, ਅਸੀਂ ਫਿਰ ਉੱਥੇ ਉਹਨੂੰ ਕੀ ਦੱਸਾਂਗੇ ਤੇਰਾ ਕੀ ਦੁਖਦਾ, ਸਾਨੂੰ ਦੱਸ ਤੇਰਾ ਕੀ ਦੁਖਦਾ। ਪਰ ਕਹਿੰਦਾ ਮਨੇ ਹੀ ਕਾਹਲਾ ਪੈਂਦਾ, ਮੈਨੂੰ ਘਬਰਾਹਟ ਹੁੰਦੀ ਆ, ਨਾ ਮੈਨੂੰ ਮਾਂ ਨੀਂਦ ਆਉਂਦੀ, ਤੈਨੂੰ ਪਤਾ ਹੀ ਆ ਮਾਂ ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਕਿਹਾ ਪੁੱਤ ਆ ਜਾਣੀ ਆ, ਤੂੰ ਦਵਾਈ ਖਾਨਾ, ਹੁਣ ਤੈਨੂੰ ਨੀਂਦ ਦਵਾਈ ਵਾਲੀ ਉਹਨਾਂ ਨੂੰ ਕਹਿੰਦੇ ਆ, ਨੀਤ ਨੂੰ ਮੈਂ ਕਹੂੰਗੀ ਫਿਰ ਰਣਜੀਤ ਤੂੰ ਦਵਾਈ ਉਹਨਾਂ ਨੂੰ ਕਹਿ, ਇਹਨੂੰ ਹੋਰ ਸਟਰੋਂਗ ਦੇਣ, ਥੋੜ੍ਹੀ ਨੀਂਦ ਆਵੇ। ਹਾਂ ਮਾਂ, ਮੈਂ ਬਸ ਮੈਨੂੰ ਦਵਾਈ ਮੈਂ, ਮੈਂ ਸੌਣ ਲੱਗ ਪਵਾਂ ਫਿਰ ਮੈਂ ਠੀਕ ਆ। ਮਾਂ ਮੈਂ ਠੀਕ ਹੋ ਜਾਊਂ। ਮੈਂ ਕਿਹਾ ਪੁੱਤ ਤੂੰ ਅੱਗੇ ਨਾਲੋਂ ਕਿੰਨਾ ਠੀਕ ਆ। ਫਿਰ ਮੈਨੂੰ ਕਹਿੰਦਾ ਵੀ ਮਾਂ ਮੈਂ ਇੱਥੇ ਠੀਕ ਨਹੀਂ ਹੋਣਾ। ਮੈਂ ਕਿਹਾ ਪੁੱਤ ਤੈਂ ਕਿੱਥੇ? ਕਹਿੰਦਾ ਮੈਂ ਇੰਡੀਆ, ਮੈਨੂੰ ਲੱਗਦਾ ਮੈਂ ਇੰਡੀਆ ਠੀਕ ਹੋ ਜਾਊਂ ਜਾ ਕੇ, ਉੱਦਣ ਦੀਆਂ ਗੱਲਾਂ ਆ। ਮੈਂ ਕਿਹਾ ਪੁੱਤ ਤੈਨੂੰ ਇੰਡੀਆ ਲੈ ਜਾਣਾ, ਮੇਰਾ ਪੁੱਤ ਇੰਡੀਆ ਨੂੰ ਜਾਣ ਨੂੰ ਕਹਿੰਦਾ ਤਾਂ ਮੈਂ ਤਾਂ ਇੰਡੀਆ ਲੈ ਜਾਣਾ, ਤੂੰ ਦੱਸ ਤੂੰ ਉੱਥੇ ਠੀਕ ਹੋਣਾ, ਮੈਨੂੰ ਠੀਕ ਚਾਹੀਦਾ। ਇਹ ਬਸ ਫਿਰ ਚੁੱਪ ਇੱਦਾਂ ਕਰਕੇ ਚਲੋ ਅਸੀਂ ਫਿਰ ਰੋਟੀ ਬਣਾਤੀ ਤਾਂ ਖਾਧੀ। ਅੱਗੇ ਤਾਂ ਆਪ ਕਹਿਣਾ ਮਾਂ ਰੋਟੀ ਪੱਕੀ ਹੋਆ ਮੈਂ ਖਾਵਾਂ, ਮੈਂ ਵਾਕ ਕਰਨ ਜਾਣਾ। ਮੈਂ ਕਿਹਾ ਨਹੀਂ ਅੱਜ ਨਹੀਂ ਹਜੇ ਪੁੱਤ ਪੱਕਦੀ ਹੈ, ਪੱਕਣੀ ਆ, ਤੂੰ ਇੱਦਾਂ ਕਰ ਤੂੰ ਵਾਕ ਕਰਿਆ ਘੁੰਮਿਆ, ਮੈਂ ਜਾ ਕੇ ਰੋਟੀ ਬਣਾਉਣੀ ਆ। ਚੱਲ ਗਿਆ ਮੇਰੇ ਕਹੇ 'ਤੇ। ਰੋਟੀ ਖਾਧੀ ਆ, ਮੈਂ ਬਣਾਤੀ ਅਸੀਂ ਆਉਂਦਿਆਂ ਨੂੰ ਰੋਟੀ ਦਾ ਅੱਧਾ, ਅੱਗੇ ਤਾਂ ਵੀ ਦੋ ਰੋਟੀਆਂ ਵੀ ਖਾ ਲੈਣੀਆਂ ਹਲਕੀਆਂ, ਬਣਾਉਣੀ ਬਹੁਤ ਹਲਕੀ ਪਰ ਪਤਲੀ ਹੋਵੇ, ਇਹ ਬ੍ਰੈਡ ਜਮਾ ਇਹ ਆਟਾ ਨਹੀਂ ਮਤਲਬ ਖੁਰਦਾ ਹੁੰਦਾ, ਤੁਸੀਂ ਪਤਲੀ ਪਕਾਓ। ਮੈਂ ਕਿਹਾ ਇੱਦਾਂ ਜਿੱਦਾਂ ਨਾ ਇੱਕ ਮੈਂ ਤੁਹਾਨੂੰ ਕਿਹਾ ਮੱਕੀ ਦੇ ਦਾਣੇ ਜਿੰਨਾ ਮੇਰਾ ਕਹਿਣ ਨਹੀਂ ਮੋੜਿਆ, ਇੱਦਾਂ ਮੂੰਹ 'ਚ ਪਾ ਲਏ। ਮੈਂ ਕਿਹਾ ਅਵਤਾਰ ਸਿੰਘ ਹਾਂ ਰੋਟੀ ਖਾਣਾ ਪੁੱਤ?
ਅੱਜ ਵੀ ਕਹਿ ਦਿਓ, ਕੀ ਪਤਾ ਤੁਹਾਡੀ ਇਸ ਅਪੀਲ ਨੂੰ ਸੁਣ ਕੇ ਵਾਪਸ ਆ ਜਾਏ।
ਤੇ ਤੇ ਪੁੱਤ ਹਾਂ, ਮੈਂ ਕਿਹਾ ਪੁੱਤ ਹਾਂ ਰੋਟੀ ਖਾਣਾ, ਤੇਰੇ ਡੈਡੀ ਨੇ ਤੇਰੇ ਲਈ ਤਾਜ਼ੀ ਰੋਟੀ ਪਕਾਈ ਉਹ ਤੈਨੂੰ ਕਹਿੰਦਾ ਪੁੱਤ ਪਹਿਲਾਂ ਤੂੰ ਖਾ, ਅਸੀਂ ਫੇਰ ਖਾ ਲਈ, ਤੈਨੂੰ ਪਤਾ ਤੇਰੇ ਡੈਡੀ ਤੈਨੂੰ ਖਿਲਾ ਕੇ ਖਾਂਦਾ ਨਾ।
ਹੂੰ।
ਕਹਿੰਦਾ ਮੈਂ ਖਾ ਲਈ, ਓਕੇ ਮੈਂ ਮੈਂ ਖਾ ਲਈ। ਬਸ ਇੰਨੀ ਗੱਲ ਕਹੀ ਕਿ ਇੱਕ ਇੱਧਰ ਨੂੰ ਇੱਧਰ ਇੱਧਰ ਨੂੰ ਹੋ ਗਿਆ, ਚੱਲ ਪਤਾ ਹੀ ਨਹੀਂ ਸੀ ਮਤਲਬ।
ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਤੇ ਹੁਣ ਮੈਂ ਇਹੀ ਚਾਹੁੰਦੀ ਪੁੱਤ ਮੈਂ ਤੇਰੀ ਰੋਟੀ ਪਕਾਉਣ ਦਾ ਟਾਈਮ ਆ, ਮੇਰਾ ਸੋਹਣਾ ਵਾ, ਉਸ ਰੋਟੀ ਅਸੀਂ ਤਾਂ ਖਾਣੀ ਚਾਹੁੰਦੇ ਵੀ ਜੇ ਤੂੰ ਆ ਕੇ ਪਹਿਲਾਂ ਖਾਵੇਂ, ਜਿੱਦਾਂ ਪਹਿਲਾਂ ਮੈਂ ਤੈਨੂੰ ਖਿਲਾਉਂਦੀ ਸੀ, ਤੂੰ ਮੇਰੇ ਕਦੇ ਕਹਿਆ ਨਹੀਂ ਮੋੜਦਾ ਸੀ ਤੇ ਉਦੋਂ ਤੂੰ ਮੇਰੇ ਕਹੇ ਲੱਗਦਾ ਸੀ, ਤੂੰ ਛੇਤੀ ਆ ਜਾ, ਆਪਾਂ ਰੋਟੀ ਖਾ ਲਈਏ ਇਕੱਠੇ ਬੈਠ ਕੇ। ਬਸ ਇਹੀ ਕਹਿੰਦੀ ਹਾਂ, ਬਸ ਮੇਰੇ ਇਹੀ ਕਹਿਣਾ ਆਪਣੇ ਸੋਹਣੇ ਲਾਲ ਨੂੰ।
ਹੂੰ। ਜੀ। ਤੁਸੀਂ ਥੋੜ੍ਹੀ ਉਹਨਾਂ ਦੀ ਪਹਿਚਾਣ ਬਾਰੇ ਦੱਸ ਦਿਓ ਤਾਂ ਕਿ ਖਬਰ ਜਿਹੜੇ ਦੇਖ ਰਹੇ ਨੇ ਸਾਡੇ ਜਿੰਨੇ ਵੀ ਅ, ਦਰਸ਼ਕ ਨੇ, ਕਿਸੇ ਨੂੰ ਵੀ ਕੁਝ ਪਤਾ ਲੱਗੇ ਤਾਂ ਉਹ ਤੁਹਾਡੇ ਨਾਲ ਕੰਟੈਕਟ ਕਰ ਸਕਣ।
ਪਹਿਚਾਣ ਮੈਂ ਪਿਕਚਰ ਦੇ ਦਿੰਦੀ, ਤੁਸੀਂ ਜਿੱਦਾਂ ਨਾ ਸ਼ੇਅਰ ਕਰ ਦਿਓ।
ਜੀ, ਉੱਦਾਂ ਵੀ ਥੋੜ੍ਹਾ ਜਿਹਾ ਉਹਨਾਂ ਬਾਰੇ ਦੱਸ ਦਿਓ ਕਿ ਲਾਸਟ ਟਾਈਮ ਕਿਹੜੇ ਕੱਪੜੇ ਪਾਏ ਸੀ ਉਹਨਾਂ ਨੇ?
ਹਾਂਜੀ, ਕੱਪੜੇ ਆਈ ਥਿੰਕ ਉਹਨੇ ਜਿੱਦਾਂ ਗ੍ਰੇ ਰੰਗ ਦੀ ਟੋਪੀ ਪਹਿਨੀ ਸੀ, ਜੈ ਬਲੈਕ ਜੈਕਟ ਤਾਂ I think blue ਪਜਾਮਾ ਤੇ ਬਲੈਕ ਬਲੈਕ ਹੀ ਸ਼ੂ ਪਾਏ ਉਸਕੇ। ਹਾਂਜੀ ਹਾਂਜੀ, ਜਿੱਦਾਂ ਉਹੀ ਪਾ ਕੇ ਰੱਖਦੇ ਹੁੰਦੇ ਸੀ, ਦੋ ਜੈਕਟਾਂ ਪਾ ਲੈਣੀਆਂ ਇੱਦਾਂ ਹੈ ਨਾ।
ਹੂੰ ਹੂੰ ਜੀ।
ਜੋ ਅਸੀਂ ਜਿੱਦਾਂ ਗੁਆਂਢੀਆਂ ਦੇ ਫੁਟੇਜ ਲਈ, ਉਹਦੇ ਵਿੱਚ ਉਹੀ ਇੱਦਾਂ ਇੱਥੋਂ ਤੁਰੇ ਜਾਂਦੇ ਦਿਸਦੇ, ਉਹੀ ਕੱਪੜੇ ਪਾਏ ਹੋ, ਕਰਕੇ ਮੈਂ ਤਾਂ ਘਰ ਹੈ ਨਹੀਂ ਸੀ, ਮੈਂ ਕੰਮ 'ਤੇ ਸੀ।
ਹੂੰ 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 ਜੀ। ਜੀ।
ਹਾਂਜੀ।
ਸੋ ਜਿਹੜੇ ਸਾਡੇ ਦਰਸ਼ਕ ਇਸ ਖਬਰ ਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹ ਇਸ ਚੀਜ਼ ਨੂੰ ਪੂਰੇ ਤਰੀਕੇ ਨਾਲ ਸਮਝ ਸਕਦੇ ਨੇ ਕਿ ਇਸ ਪਰਿਵਾਰ ਦੇ ਉੱਤੇ ਇਸ ਟਾਈਮ ਕੀ ਬੀਤ ਰਹੀ ਹੋਏਗੀ। ਔਰ ਜਿੱਥੇ ਵੀ ਇਸ ਵੇਲੇ ਅਵਤਾਰ ਸਿੰਘ ਜੀ, ਤੁਸੀਂ ਵੀ ਇਹ ਖਬਰ ਜੇ ਤੁਹਾਡੇ ਤੱਕ ਪਹੁੰਚ ਰਹੀ ਹੈ ਤਾਂ ਤੁਸੀਂ ਪਲੀਜ਼ ਘਰੇ ਵਾਪਸ ਆ ਜਾਓ। ਤੁਹਾਡੇ ਪਰਿਵਾਰ ਦਾ ਇਸ ਵੇਲੇ ਬਹੁਤ ਬੁਰਾ ਹਾਲ ਹੈ। ਤੁਹਾਡੀ ਮਾਂ ਉਡੀਕ ਕਰ ਰਹੀ ਹੈ ਤੁਹਾਡੇ ਨਾਲ ਰੋਟੀ ਖਾਣ ਦੀ, ਤੁਹਾਡੀ ਪਤਨੀ ਤੁਹਾਨੂੰ ਲੈ ਕੇ ਬਹੁਤ ਅ, ਸਦਮੇ ਦੇ ਵਿੱਚ ਨੇ, ਪਰੇਸ਼ਾਨ ਨੇ, ਤੁਹਾਡੇ ਬੱਚੇ ਤੁਹਾਨੂੰ ਉਡੀਕ ਰਹੇ ਨੇ ਤੇ ਤੁਹਾਡੇ ਫਾਦਰ ਸਾਹਿਬ ਜਿਹੜੇ ਕਹਿੰਦੇ ਕਿ ਮੈਂ ਕਦੀ ਰੋਇਆ ਨਹੀਂ, ਅੱਜ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਘਰੇ ਤੁਸੀਂ ਵਾਪਸ ਜ਼ਰੂਰ ਆ ਜਾਓ। ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ ਐਡਮਿੰਟਨ ਸ਼ਹਿਰ ਤੋਂ। ਖਬਰ ਇਹ ਆ ਕਿ ਅ, ਅਲਬਰਟਾ ਦੇ ਵਿੱਚ ਦਰਅਸਲ ਪੁਲਿਸ ਉੱਨੀ ਸੌ ਸਤਾਸੀ ਤੋਂ ਹੀ ਅ, ਜਿਹੜੇ ਜੀ ਅ, ਜਿਹੜੇ ਸਪੀਡਰ ਸੀਗੇ ਉਹਨਾਂ ਨੂੰ ਫੜਦੀ ਆ ਰਹੀ ਹੈ, ਚਾਹੇ ਉਹ ਰਡਾਰ ਹੋਣ ਉਹਨਾਂ ਦੇ ਨਾਲ। ਅ, ਪਰ ਪਿਛਲੇ ਅ, ਦਹਾਕਿਆਂ ਤੋਂ ਇਹਨਾਂ ਨੇ ਕੈਮਰੇ ਜਿਹੜੇ ਆ ਜੀ ਉਹ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ ਹਾਈਵੇਜ਼ ਦੇ ਉੱਤੇ ਤੇ ਹੋਰ ਕਈ ਇੰਟਰਸੈਕਸ਼ਨਸ ਦੇ ਉੱਤੇ ਵੀ, ਔਰ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਤੁਹਾਨੂੰ ਪਤਾ ਟਿਕਟਾਂ ਵੀ ਮਿਲਦੀਆਂ ਨੇ। ਲੋਕਾਂ ਦੇ ਮਨਾਂ ਵਿੱਚ ਵੀ ਇਹ ਗੱਲਬਾਤ ਆ ਜਾਂਦੀ ਵੀ ਪੁਲਿਸ ਵਾਲੇ ਜਿਹੜੇ ਆ ਇਹ ਲੁੱਕ ਕੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਲਾਉਂਦੇ ਆ ਔਰ ਇਹਨਾਂ ਨੂੰ ਪੈਸੇ ਜਨਰੇਟ ਹੁੰਦੇ ਆ। ਯੂਸੀਪੀ ਗਵਰਨਮੈਂਟ ਜਿਹੜੀ ਆ ਜੀ ਅ, ਅਲਬਰਟਾ ਦੀ, ਅ, ਪਿਛਲੇ ਦਿਨੀ ਜਿਹੜੇ ਉਹਦੇ ਮਿਨਿਸਟਰ ਨੇ ਮਿਸਟਰ ਡੈਵਨ ਡਰੀਸ਼ਨ ਹੋਰੀ, ਉਹਨਾਂ ਨੇ ਅ, ਇੱਕ ਅਨਾਉਂਸਮੈਂਟ ਕੀਤੀ ਔਰ ਜਿਹੜਾ ਉਹਨਾਂ ਨੇ ਅਨਾਉਂਸਮੈਂਟ ਕਰਨ ਦਾ ਢੰਗ ਤਰੀਕਾ ਵਰਤਿਆ ਉਹਦੇ ਵਿੱਚ ਜਿਹੜੀ ਆਮ ਕੁਝ ਲੋਕਾਂ ਦੇ ਮਨਾਂ ਦੇ ਵਿੱਚ ਨਾ ਅ, ਕੁਝ ਸ਼ਬਦ ਆਏ ਹੁੰਦੇ ਆ ਵੀ ਇਹ ਜਿਹੜੇ ਕੈਮਰੇ ਨੇ ਇਹਨਾਂ ਨੂੰ ਕੈਸ਼ ਕਾਓ ਕਿਹਾ ਜਾਂਦਾ ਸੀ ਵੀ ਪੁਲਿਸ ਪੈਸੇ ਇਕੱਠੇ ਕਰ ਰਹੀ ਆ। ਉਹ ਉਹਨਾਂ ਨੇ ਕੀ ਕੀਤਾ, ਇੱਕ ਐਪਰਨ ਪਾਇਆ ਹੋਇਆ ਸੀ ਤੇ ਪਿੱਛੇ ਉਹਨਾਂ ਦੇ ਇੱਕ ਮੀਟ ਦਾ ਜਿਵੇਂ ਸਲੈਬ ਆ ਉਹ ਟੰਗਿਆ ਹੋਇਆ ਦਿਖਾਲਿਆ ਗਿਆ ਸੀ ਔਰ ਉਹ ਕਹਿੰਦੇ ਵੀ ਲਓ ਜੀ, ਹੁਣ ਅਸੀਂ ਆਪਣੇ ਬਾਰਬੀਕਿਊ ਫਾਇਰ ਅਪ ਕਰ ਲਿਆ ਤੇ ਨੋ ਮੋਰ ਕੈਸ਼ ਕਾਓ। ਉਸ ਗੱਲ ਨੇ ਬੜੀ ਚਰਚਾ ਜਿਹੜੀ ਆ ਸੂਬੇ ਦੇ ਵਿੱਚ ਛੇ- ਛੇੜੀ ਆ ਔਰ ਇੱਥੋਂ ਤੱਕ ਕਿ ਜਿਹੜੇ ਅ, ਪੁਲਿਸ ਚੀਫ ਆ ਅ, ਉਹਨਾਂ ਨੇ ਵੀ ਉਸ ਗੱਲ ਦਾ ਨੋਟਿਸ ਲਿਆ। ਸੋ ਲੋਕ ਤਾਂ ਭਾਵੇਂ ਖੁਸ਼ ਹੋ ਗਏ ਹੋਣਗੇ ਜੀ ਅਲਬਰਟਾ ਦੇ ਵੀ ਭਾਈ ਅਸੀਂ ਹੁਣ ਸਾਨੂੰ ਉਨੀਆਂ ਟਿਕਟਾਂ ਨਹੀਂ ਮਿਲਣੀਆਂ, ਪਰ ਜਿਹੜੇ ਪੁਲਿਸ ਅ, ਹੈ ਜੀ ਉਹ ਇਸ ਵੇਲੇ ਇਸ ਗੱਲ ਤੇ ਨਾ ਖੁਸ਼ ਆ। ਕਾਰਨ ਉਹਦਾ ਇਹ ਹੈ ਜੀ ਅ, ਕਿ ਜਿਹੜੇ ਕੈਲਗਰੀ ਦੇ ਪੁਲਿਸ ਚੀਫ ਆ ਮਿਸਟਰ ਨਿਊਫੈਲਥ ਹੋਰੀ, ਉਹਨਾਂ ਨੇ ਜਿਸ ਦਿਨ ਇਹ ਇਹਨਾਂ ਨੇ ਕਾਨਫਰੰਸ ਕੀਤੀ ਹੈ ਮਿਨਿਸਟਰ ਨੇ, ਉਦੋਂ ਦੂਸਰੇ ਦਿਨ ਹੀ ਉਹਨਾਂ ਨੇ ਕਾਨਫਰੰਸ ਕਰਕੇ ਇਹ ਗੱਲ ਕਹੀ। ਹਾਲਾਂਕਿ ਉਹਨਾਂ ਨੇ ਉਸ ਤਰ੍ਹਾਂ ਦਾ ਬੈਕਡ੍ਰੌਪ ਕੋਈ ਨਹੀਂ ਯੂਜ਼ ਕੀਤਾ ਔਰ ਉਹਨਾਂ ਨੇ ਇਸ ਗੱਲ ਤੇ ਕਿਹਾ ਕਿ ਦੇਖੋ ਜੀ, ਸਾਨੂੰ ਕਿਹਾ ਗਿਆ ਸੀ ਸੂਬੇ ਵੱਲੋਂ ਭਈ ਅਸੀਂ ਅ, ਗੱਲਬਾਤ ਕਰਨ ਲਈ ਮਿਊਨਿਸਪੈਲਿਟੀਜ਼ ਲਈ ਤਿਆਰ ਆ ਤੇ ਨਿਊਫੈਲਥ ਹੋਰਾਂ ਦਾ ਕਹਿਣਾ ਜੀ ਵੀ ਅਸੀਂ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਦੋ ਤਿੰਨ ਵਾਰੀ ਅ, ਮਿਨਿਸਟਰ ਸਾਹਿਬ ਨਾਲ ਗੱਲਬਾਤ ਕਰਨ ਦੀ, ਉਹਨਾਂ ਨੇ ਕਹਿੰਦੇ ਸਾਡੇ ਨਾਲ ਕੋਈ ਮੁਲਾਕਾਤ ਨਹੀਂ ਕੀਤੀ। ਜਦੋਂ ਕਿ ਮਿਨਿਸਟਰ ਕਹਿ ਰਿਹਾ ਜੀ ਵੀ ਅਸੀਂ ਅ, ਪੁਲਿਸ ਆਫੀਸਰਸ ਉੱਥੇ ਆਏ ਸੀਗੇ ਪਰ ਪੁਲਿਸ ਚੀਫ ਨਹੀਂ ਆਏ।
ਸੋ ਇਸ ਤਰ੍ਹਾਂ ਦੀ ਗੱਲਬਾਤ ਉਹਨਾਂ ਦੀ ਚੱਲ ਰਹੀ ਆ। ਪਰ ਪੁਲਿਸ ਚੀਫ ਦਾ ਕਹਿਣਾ ਵੀ ਇਹ ਜਿਹੜੇ ਕੈਮਰੇ ਸੀਗੇ, ਇਹ ਕੈਮਰੇ ਲੋਕਾਂ ਦੀ ਸੇਫਟੀ ਲਈ, ਤਾਂ ਕਿ ਲੋਕਾਂ ਦੇ ਗਾਹਾਂ ਸੱਟਾਂ ਘੱਟ ਲੱਗਣ, ਇਸ ਕਰਕੇ ਵਰਤੇ ਜਾਂਦੇ ਸੀ। ਚਾਲੀ ਤੇ ਸੱਠ ਪਰਸੈਂਟ ਦੇ ਵਿੱਚ ਜਿਹੜਾ ਰੈਵਨਿਊ ਕ੍ਰੀਏਟ ਹੁੰਦਾ ਸੀ ਜੀ, ਉਹ ਵੰਡਿਆ ਜਾਂਦਾ ਸੀਗਾ ਪ੍ਰੋਵਿੰਸ਼ੀਅਲ ਤੇ ਮਿਊਨਿਸਪਲ ਗਵਰਨਮੈਂਟ ਦੇ ਵਿੱਚ, ਤੇ ਜਿਹੜਾ ਸੱਠ ਪਰਸੈਂਟ ਮਿਊਨਿਸਪਲ ਗਵਰਨਮੈਂਟ ਨੂੰ ਜਾਂਦਾ, ਉਹਦੇ ਵਿੱਚੋਂ ਕੁਝ ਪੈਸੇ ਜਿਹੜੇ ਆ ਉਹ ਪੁਲਿਸਿੰਗ ਲਈ ਉਹਨਾਂ ਨੂੰ ਦਿੱਤੇ ਜਾਂਦੇ ਸੀਗੇ। ਸੋ ਇਸ ਤਰ੍ਹਾਂ ਦੀ ਹੁਣ ਗੱਲਬਾਤ ਹੈ ਜੀ। ਪਰ ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਲੋਕ ਤਾਂ ਖੁਸ਼ ਹੋ ਗਏ ਨੇ ਵੀ ਲਓ ਜੀ, ਸਾਨੂੰ ਗਾਂਹ ਨੂੰ ਟਿਕਟਾਂ ਨਹੀਂ ਮਿਲਣੀਆਂ, ਕਿਉਂਕਿ ਸੂਬੇ ਨੇ ਕਿਹਾ ਵੀ ਅਸੀਂ ਜਿੰਨੀਆਂ ਵੀ ਲੋਕੇਸ਼ਨਸ ਤੇ ਇਹ ਲੱਗੇ ਹੋਏ ਸੀਗੇ ਕੈਮਰੇ, ਅਸੀਂ ਉਸ ਲੋਕੇਸ਼ਨ ਬਾਈ ਲੋਕੇਸ਼ਨ ਜਿਹੜਾ ਇਹਨਾਂ ਦੀ ਛਾਣਬੀਣ ਕਰਾਂਗੇ ਤੇ ਇਹਨਾਂ ਨੂੰ ਉੱਥੋਂ ਹਟਾਵਾਂਗੇ ਜਾਂ ਰੱਖਾਂਗੇ, ਉਹਦੀ ਲੋੜ ਦੇ ਮੁਤਾਬਕ ਵੀ ਉੱਥੇ ਉਹ ਚਾਹੀਦੇ ਸੀ ਜਾਂ ਨਹੀਂ। ਸੋ ਹੁਣ ਇਹ ਨਹੀਂ ਜੀ ਪਤਾ ਵੀ ਕਿੰਨੇ ਕੁ ਕੈਂਪ, ਇਹ ਵੀ ਸੱਚ ਕਿਹਾ ਉਹਨਾਂ ਨੇ ਵੀ ਸੱਤਰ ਪਰਸੈਂਟ ਦੇ ਕਰੀਬ ਜਿਹੜੇ ਕੈਮਰੇ ਹੈਗੇ ਆ ਉਹ ਅਸੀਂ ਬੰਦ ਕਰ ਦੇਣੇ ਨੇ। ਸੋ ਯੂਸੀਪੀ ਵਾਲਿਆਂ ਨੇ, ਪੁਲਿਸ ਵਾਲੇ ਕਹਿੰਦੇ ਜੀ ਵੀ ਪਹਿਲਾਂ ਹੀ ਜਦੋਂ ਮਨ ਦੇ ਵਿੱਚ ਇਹ ਧਾਰੀ ਹੋਈ ਆ ਗੱਲ, ਤੇ ਉਹਨਾਂ ਦੇ ਨਾਲ ਜਿਹੜੀ ਕੰਸਲਟੇਸ਼ਨ ਵਾਲੀ ਗੱਲ ਆ ਉਹਦੀ ਕੋਈ ਬਾਹਲੀ ਤੁਕ ਜਿਹੜੀ ਆ ਜੀ ਉਹ ਨਹੀਂ ਬਣਦੀ। ਸੋ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ ਜੀ ਕਿ ਕਿੰਨੇ ਕੁ ਉਹ ਬੰਦ ਹੁੰਦੇ ਨੇ ਤੇ ਕਿੰਨੇ ਕੁ ਰੱਖੇ ਜਾਂਦੇ ਨੇ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।